ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਅਮਰੀਕ ਬਾਈ ਕੋਲੇ ਵਿਸ਼ਾਲ ਆਈ ਸੀ ਕੰਮ ਹੋਣ ਵਾਸਤੇ, ਰਿਪੇਅਰ ਫੁੱਲ ਵੀਰੇ। ਬਾਈ ਨੇ ਰਿਪੇਅਰਾਂ ਦਾ ਫੇਰ ਤੋਂ ਕਰਤਾ ਕੰਮ ਸ਼ੁਰੂ ਵੀਰੇ। ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜਾਊਗਾ ਨੰਬਰ। ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਮਸ਼ੀਨ ਦਾ ਕੰਮ ਕਰਾਉਣਾ, ਪਹਿਲਾਂ ਵੀ ਤੁਹਾਨੂੰ ਪਿੱਛੇ ਵੀਡੀਓ ਪਾਈਆਂ ਨੇ ਬਾਈ ਦੀਆਂ, ਬਲਜੀਤ ਕੰਬਾਈਨ ਦੀਆਂ, ਹੋਰ ਕਾਫੀ ਮਸ਼ੀਨਾਂ ਤਿਆਰ ਕਰਕੇ ਬਾਈ ਨੇ ਭੇਜੀਆਂ ਨੇਗੀਆਂ। ਕੁਛ ਕਲਿੱਪਾਂ ਵੀ ਵਿੱਚ ਦਿੱਤੀਆਂ ਜਾਣਗੀਆਂ ਵੀਡੀਓ ਦੇ, ਹਨਾ, ਵੀ ਜਿਹੜੀਆਂ ਜਿਹੜੀਆਂ ਵੀਡੀਓ ਦੇ ਵਿੱਚ ਕਲਿੱਪਾਂ ਚੱਲਣਗੀਆਂ, ਉਹ ਬਾਈਆਂ ਨੇ ਮਸ਼ੀਨਾਂ ਦਾ ਕੰਮ ਕੀਤਾ ਗਾ। ਮਸ਼ੀਨ ਦਾ ਦਿਖਾਉਂਦੇ ਹਾਂ ਹਰਦੇਵ ਦਾ, ਇਹਨਾਂ ਨੇ ਕੀ ਕੀ ਕੰਮ ਕੀਤਾ ਜੀ। ਆਹ ਹਰਦੇਵ ਕੰਬਾਈਨ ਦਾ ਕਰਿਆ ਬਾਈਆਂ ਨੇ ਕੰਮ, ਗੇਅਰ ਦਾ ਕੰਮ, ਜਿਵੇਂ ਕਿ ਹੋਰ ਛੋਟੇ ਮੋਟੇ ਕੰਮ, 4x4 ਕਰਨੀ, ਉਧਰ ਸਾਹਮਣੇ 4x4 ਪਿਨੀਅਨ ਵਗੈਰਾ, ਫੁੱਲ ਗੇਅਰ ਦਾ ਤਾਂ ਫੁੱਲ A to Z ਕੰਮ ਕੀਤਾ ਬਾਈਆਂ ਨੇ। ਆਹ ਜਿਹੜਾ ਬਾਈ ਸਾਡਾ ਪੀਚਾ, ਇਹ ਬਾਈ ਦੀ ਕੰਬਾਈਨ ਆ ਇਹ। ਹਾਂ ਸਰਦਾਰਾ, ਤੇਰੀ ਆ ਕੰਬਾਈਨ ਇਹ? ਆ ਵਾਹ ਜੀ ਵਾਹ। ਇੱਕ ਹੋਰ ਲਿਆਉਣੀ ਆ, ਕਿਹੜੀ ਲੈ ਕੇ ਆਏਂਗਾ ਹੁਣ? ਨਾਜਰ ਲਿਆਊ ਇਹ ਤਾਂ ਹੁਣ। ਇਹ ਤਾਂ ਹੁਣ ਨਾਜਰ ਦਾ ਫੈਨ ਹੋ ਗਿਆ ਵੀਰੇ। ਇਹ ਤਾਂ ਕਹਿੰਦਾ ਮੈਂ ਨਾਜਰ ਕੰਬਾਈਨ ਲੈ ਕੇ ਆਊਂ ਬਾਬੇ। ਲਓ ਜੀ, ਗੇਅਰ ਦਾ ਜਿਵੇਂ ਕਿ ਵੀਰੇ ਕਲੱਚ ਸ਼ਾਫਟ, ਇਹ ਸਾਰੀਆਂ ਬਾਈਆਂ ਨੇ ਨਵਾਂ ਪਾਇਆ, ਫੁੱਲ ਬੈਰਿੰਗ ਸ਼ੈਰਿੰਗ ਐਨ ਓਕੇ ਕੰਮ, ਓਕੇ ਕੰਮ ਹੋ ਗਿਆ ਬਾਬਾ ਜੀ।
ਹੋਰ।
ਹਾਂ ਬਾਈ ਕਹਿੰਦਾ ਓਕੇ ਕੰਮ ਕਰਤਾ। ਬਾਕੀ ਆ ਦੇਖ, ਆਹ ਫੀਡਰ ਦੇ ਵੀਰੇ ਪੱਲੇ ਵਗੈਰਾ ਲਾ ਰਹੇ ਨੇ ਹਨਾ ਬਾਈ। ਦੇਖੋ ਯਾਰ, ਆਹ ਪਲੇਟਾਂ ਵਗੈਰਾ ਨਵੀਆਂ, ਐਨ ਓਕੇ ਕੰਮ ਕਰ ਰਿਹਾ ਬਾਈ। ਛੋਟੇ ਛੋਟੇ ਕੰਮ ਤੋਂ ਲੈ ਕੇ ਮਤਲਬ ਕਿ ਬਹੁਤ ਡਰਾਇੰਗ ਦੇ ਨਾਲ ਕੰਮ ਕਰਦੇ ਨੇ ਵੀਰ ਹੁਣੀ। ਹਿੱਸੇ ਦਾ ਬੁਸ਼ ਵਗੈਰਾ ਤੁਹਾਨੂੰ ਸਾਰੇ ਦਿਖਾਉਂਦੇ ਆ। ਆਹ ਹਿੱਸੇ ਵਗੈਰਾ ਦੇ ਬੁਸ਼ ਵਗੈਰਾ, ਕੰਮ ਤਾਂ ਯਾਰ ਬਹੁਤ ਕਰਾ ਲਿਆ ਬਾਈ ਨੇ ਹਰਦੇਵ ਨਵੀਂ ਲਈ। ਹਿੱਸੇ ਵਗੈਰਾ ਐਨ ਸਾਰਾ ਓਕੇ ਕਰ ਲਿਆ, ਸਟਾਵਾਟਰਾਂ ਦਾ ਕੰਮ ਵਗੈਰਾ ਸਾਰਾ ਕਰਿਆ ਬਾਈਆਂ ਨੇ। 4x4 ਕਰਨੀ ਹੈ ਬਾਈ?
ਹਾਂ, ਉਹ ਪਿਆ ਵੀਰੇ। ਅੱਜ ਆਇਆ ਇਹ, ਬਹੁਤ ਦੂਰੋਂ ਆਇਆ।
ਆਹ 4x4 ਤਿੰਨ ਗੇਅਰਾਂ 'ਚ।
ਇਹ ਉੱਥੋਂ ਆਇਆ, ਜਲੰਧਰ ਤੋਂ ਆਇਆ।
ਜਲੰਧਰ ਤੋਂ ਲਿਆਂਦਾ ਹੈ ਬਾਈ ਫਿਰ?
ਆਇਆ, ਉਹ ਛੱਡ ਕੇ ਗਏ ਨੇ।
ਅੱਛਾ ਜੀ, ਕੰਮ ਕਰਾਉਣਾ ਬਾਈ ਜੀ ਕਹਿੰਦਾ 4x4। ਇੱਧਰ ਇੱਕ ਲਾਲ ਖੜੀ ਆ LAL 930, ਇਹਦਾ ਵੀ ਕੰਮ ਕਰਨਾ ਗਾ। ਕਾਫੀ ਕਟਰ ਕੰਮ ਬਾਈਆਂ ਕੋਲੇ ਫੇਰ ਤੋਂ ਦੁਬਾਰਾ ਵੀਰੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆ ਗਿਆ ਹਨਾ। ਲਓ ਜੀ, ਕਰੋ ਚੈੱਕ, ਅੱਗੇ ਦਿਖਾਉਂਦਾ ਤੁਹਾਨੂੰ। ਗ੍ਰਾਈਂਡਰ ਵਗੈਰਾ ਬਾਈ ਕਰ ਰਹੇ ਨੇ, ਆਹ ਮਸ਼ੀਨ ਦਾ ਵੀ ਕੰਮ ਕਰਨਾ ਇਹਨਾਂ ਨੇ।
ਅੰਦਰ, ਅੰਦਰ।
ਜਿਵੇਂ ਕਿ ਥ੍ਰੈਸ਼ਰ ਦੇ ਪੱਲੇ ਵਗੈਰਾ ਹਨਾ ਪੱਟ ਕੇ ਸਾਰੀਆਂ ਬਾਈ ਕੰਮ ਕਰ ਰਹੇ ਨੇ। ਸਫਾਈ ਦੇਖੋ ਵੀਰੇ ਗ੍ਰਾਈਂਡਰ ਵਗੈਰਾ ਦੀ, ਸਾਰੀ ਓਕੇ ਚੱਲ ਰਿਹਾ ਕੰਮ ਐਨ A to Z। ਇੱਧਰ ਸਾਹਮਣੇ ਫੀਡਰ ਦਾ ਕੰਮ ਚੱਲ ਰਿਹਾ ਹੈਗਾ। ਆਹ ਹਰਦੇਵ ਕੰਬਾਈਨ ਦਾ ਬਾਈਆਂ ਨੇ ਕੰਪਲੀਟ ਕਰਤੀ। ਲਓ ਜੀ, ਦਿਖਾਉਂਦੇ ਆ, ਮਿਲਦੇ ਆ ਵੀਰੇ।
ਆਹ ਖੜੀ ਆ, ਕੰਪਲੀਟ ਆ।
ਇੱਕ ਆਹ ਖੜੀ ਆ ਹਰਦੇਵ 903, ਕੰਪਲੀਟ ਤਾਂ ਕਰਤੀ ਆ ਬਾਈਆਂ ਨੇ ਮਸ਼ੀਨਾਂ, ਇੱਕ ਦੋ ਸੀਜ਼ਨ ਲਾ ਕੇ ਵੀ ਆਈਆਂ ਨੇ ਹਨਾ ਇਹਨਾਂ 'ਚ। ਹਾਂਜੀ। ਲਓ ਜੀ ਵੀਰੇ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।